G K questions on ਜਲਿਆਂਵਾਲਾ ਬਾਗ ਕਾਂਡ। ਪ੍ਰਸ਼ਨ ਪਹਿਲਾ, ਜਲਿਆਂਵਾਲਾ ਬਾਗ ਕਾਂਡ ਕਿਸ ਸਾਲ ਵਾਪਰਿਆ ਸੀ? ਉੱਨੀ ਸੌ ਉੱਨੀ। ਪ੍ਰਸ਼ਨ ਦੂਜਾ, ਜਲਿਆਂਵਾਲਾ ਬਾਗ ਕਾਂਡ ਕਿਹੜੇ ਸ਼ਹਿਰ ਵਿੱਚ ਵਾਪਰਿਆ ਸੀ? ਅੰਮ੍ਰਿਤਸਰ। ਪ੍ਰਸ਼ਨ ਤੀਜਾ, ਜਲਿਆਂਵਾਲਾ ਬਾਗ ਵਿੱਚ ਇਕੱਠੇ ਹੋਏ ਲੋਕ ਕਿਸ ਵਿਰੁੱਧ ਪ੍ਰਦਰਸ਼ਨ ਕਰ ਰਹੇ ਸਨ? Rowlatt act. ਪ੍ਰਸ਼ਨ ਚੌਥਾ, ਜਿਸ ਨੇ ਜਲਿਆਂਵਾਲਾ ਬਾਗ ਕਾਂਡ ਦੌਰਾਨ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ, ਉਹ ਕੌਣ ਸੀ? ਜਨਰਲ ਡਾਇਰ। ਪ੍ਰਸ਼ਨ ਪੰਜਵਾਂ, ਸਰ ਮਾਈਕਲ ਓ ਡਵਾਇਰ ਦੀ ਮੌਤ ਦਾ ਬਦਲਾ ਕਿਸ ਨੇ ਲਿਆ? ਊਧਮ ਸਿੰਘ। ਪ੍ਰਸ਼ਨ ਛੇਵਾਂ, ਊਧਮ ਸਿੰਘ ਨੇ ਸਰ ਮਾਈਕਲ ਓ ਡਵਾਇਰ ਨੂੰ ਕਦੋਂ ਮਾਰਿਆ ਸੀ? ਉੱਨੀ ਸੌ ਚਾਲੀ। ਪ੍ਰਸ਼ਨ ਸੱਤਵਾਂ, ਜਲਿਆਂਵਾਲਾ ਬਾਗ ਕਾਂਡ ਦੇ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਲਾਰਡ ਚੈਮਸਫੋਰਡ। ਪ੍ਰਸ਼ਨ ਅੱਠਵਾਂ, ਜਲਿਆਂਵਾਲਾ ਬਾਗ ਕਾਂਡ ਤੋਂ ਬਾਅਦ ਕਿਸ ਨੇ ਹੰਟਰ ਕਮੇਟੀ ਦਾ ਗਠਨ ਕੀਤਾ ਸੀ? ਬ੍ਰਿਟਿਸ਼ ਸਰਕਾਰ। ਪ੍ਰਸ਼ਨ ਨੌਵਾਂ, ਜਲਿਆਂਵਾਲਾ ਬਾਗ ਵਿੱਚ ਮਾਰੀ ਗਈ ਗੋਲੀਆਂ ਦੀ ਗਿਣਤੀ ਕਿੰਨੀ ਸੀ? ਸੋਲਾਂ ਸੌ ਪੰਜਾਹ ਤੋਂ ਵੱਧ। ਪ੍ਰਸ਼ਨ ਦਸਵਾਂ, ਜਲਿਆਂਵਾਲਾ ਬਾਗ ਵਿੱਚ ਲੋਕਾਂ ਨੂੰ ਕਿਸ ਦੀ ਅਪੀਲ ਤੇ ਬੰਦ ਕੀਤਾ ਗਿਆ ਸੀ? ਮਾਰਸ਼ਲ ਲਾਅ। ਪ੍ਰਸ਼ਨ ਗਿਆਰ੍ਹਵਾਂ, ਜਲਿਆਂਵਾਲਾ ਬਾਗ ਕਾਂਡ ਤੋਂ ਬਾਅਦ ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਬਣਿਆ? ਜਵਾਹਰ ਲਾਲ ਨਹਿਰੂ। ਪ੍ਰਸ਼ਨ ਬਾਰ੍ਹਵਾਂ, ਜਲਿਆਂਵਾਲਾ ਬਾਗ ਵਿੱਚ ਇਕੱਠੇ ਹੋਏ ਲੋਕ ਕੀ ਕਰ ਰਹੇ ਸਨ?
ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸਨ। ਪ੍ਰਸ਼ਨ ਤੇਰ੍ਹਵਾਂ, ਗੋਲੀਬਾਰੀ ਤੋਂ ਬਾਅਦ ਕਿਹੜੇ ਦੋ ਪੰਜਾਬੀ ਨੇਤਾਵਾਂ ਦੀ ਗ੍ਰਿਫਤਾਰੀ ਹੋਈ ਸੀ? ਭਗਤ ਸਿੰਘ ਅਤੇ ਸੁਖਦੇਵ। ਪ੍ਰਸ਼ਨ ਚੌਦ੍ਹਵਾਂ, ਇਹ ਘਟਨਾ ਕਿਸ ਮਿਤੀ ਨੂੰ ਵਾਪਰੀ? ਤੇਰਾਂ ਅਪ੍ਰੈਲ ਉੱਨੀ ਸੌ ਉੱਨੀ।